ਸਭ ਠੀਕ ਠਾਕ ਹੋ? ਫੇਰ ਅੱਜ ਆਪਾਂ ਹੋ ਗਏ ਲਾਈਵ ਤੁਹਾਡੇ ਨਾਲ ਗੱਲਬਾਤ ਕਰਨ ਲਈ। ਜਗ੍ਹਾ ਪੁਰਾਣੀ ਪਹਿਲਾਂ ਵਾਲੀ, ਕਿਉਂਕਿ ਨਵਾਂ ਕੋਈ ਹਲੇ ਵਿਊ ਨਹੀਂ ਮਿਲਿਆ ਕਿ ਨਹੀਂ। ਇੱਥੇ ਬਹਿ ਕੇ ਆਪਾਂ ਤੁਹਾਡੇ ਨਾਲ ਹੋਰ ਗੱਲਬਾਤ ਕਰਾਂਗੇ ਕਿ ਨਹੀਂ, ਕੋਈ ਗੱਲ ਨਹੀਂ। ਤੇ ਵਿਊ ਤਾਂ ਉਹ ਪੁਰਾਣਾ ਹੀ ਆ ਜਿਸ ਵਿੱਚ ਆਪਾਂ ਪਹਿਲਾਂ ਸੀਗੇ ਲਾਈਵ ਹੋਏ ਕਿ ਨਹੀਂ। ਇਹ ਦੂਜਾ ਲਾਈਵ ਆਪਣਾ ਕਿ ਨਹੀਂ, ਜਿਹੜਾ ਗੱਲਾਂ ਦੀ ਲੜੀ ਤੁਹਾਡੇ ਨਾਲ ਸ਼ੁਰੂ ਕੀਤੀ ਹੋਈ ਹੈ ਕਿ ਨਹੀਂ। ਤੇ ਗੱਲਬਾਤ ਤੁਹਾਡੇ ਨਾਲ ਕਰਿਆ ਕਰਾਂਗੇ। ਬਾਕੀ ਯਾਰ ਇੱਕ ਗੱਲ ਦੱਸਾਂ ਤੁਹਾਨੂੰ ਕਿ ਨਹੀਂ, ਇਹ ਤਾਂ ਮੈਨੂੰ ਵੀ ਪਤਾ ਹੈ ਕਿ ਤੁਹਾਨੂੰ ਵੀ ਪਤਾ ਵਾ ਕਿ ਨਹੀਂ, ਨਾ ਤਾਂ ਆਪਣੀ ਕੋਈ ਇੰਨੀ ਜ਼ਿਆਦਾ ਸ਼ਕਲ ਸੋਹਣੀ ਹੈ ਕਿ ਨਹੀਂ, ਤੇ ਨਾ ਕੋਈ ਆਪਣੀ ਗੱਲ ਦੇ ਵਿੱਚ ਦਮ ਹੁੰਦਾ ਵਾ, ਪਰ ਫੇਰ ਵੀ ਹੈ ਨਾ ਰੋ ਧੋ ਕੇ ਗੱਲ ਤੁਹਾਡੇ ਨਾਲ ਸਾਂਝੀ ਕਰ ਲਈ ਦੀ ਹੈ ਕਿ ਨਹੀਂ। ਤੇ ਜਿੱਦਾਂ ਵੀ ਜ਼ਿਆਦਾ ਹੀ ਤੁਹਾਨੂੰ ਦੱਸਿਆ ਹੈਗਾ ਪਹਿਲਾਂ ਵੀ, ਵੀ ਗੱਲ ਬਣਾ ਕੇ ਨਹੀਂ ਕਰਨੀ ਆਉਂਦੀ, ਸਿੱਧੀ ਜਿਹੀ ਕਰ ਲਈ ਦੀ ਹੈ ਜੇਕਰ। ਚਲੋ, ਬਾਕੀ ਜਿਹੜੀਆਂ ਪਿਛਲੀਆਂ ਵੀਡੀਓ ਆਪਣੇ ਸਾਰਿਆਂ ਨੇ ਪਿਆਰ ਦਿੱਤਾ ਇੰਨਾ, ਦੇਖਦੇ ਆ ਤੁਸੀਂ ਹੈ ਨਾ, ਤੇ ਸਾਰਿਆਂ ਦਾ ਧੰਨਵਾਦ। ਜਿਹੜੇ ਸੱਜਣ ਮਿੱਤਰ ਹੁਣ ਨਵੀਂ ਵੀਡੀਓ ਦੇਖ ਰਹੇ ਆ ਇਸ ਵਿੱਚ, ਤੇ ਉਹਨਾਂ ਦਾ ਵੀ ਧੰਨਵਾਦ ਕਿ ਨਹੀਂ। ਅੱਜ ਫਿਰ ਆਪਾਂ ਕਰੀਏ ਫਿਰ ਸਫ਼ਰ ਅਗਲਾ ਸ਼ੁਰੂ ਕਿ ਨਹੀਂ ਗੱਲਾਂ ਦਾ। ਪਿਛਲਾ ਸੀਗਾ ਆਪਣਾ ਵੀ ਸੋਚ ਆਪੋ ਆਪਣੀ ਕਿ ਨਹੀਂ, ਤੁਹਾਡੇ ਨਾਲ ਸਾਂਝੀ। ਤੇ ਅੱਜ ਦੋਸਤੋ ਸਮਝ ਨਹੀਂ ਆਉਂਦੀ ਵੀ ਅੱਜ ਦੀ ਗੱਲ ਨੂੰ ਆਪਾਂ ਟੌਪਿਕ ਕੀ ਦਈਏ, ਪਰ ਫੇਰ ਵੀ ਚਲੋ ਵਾਹਿਗੁਰੂ ਮਿਹਰ ਕਰਨ ਕਿ ਨਹੀਂ, ਆਪਾਂ ਗੱਲ ਤੁਹਾਡੇ ਨਾਲ ਸ਼ੁਰੂ ਕਰਦੇ ਹਾਂ। ਜ਼ਿੰਦਗੀ ਦੇ ਸਫ਼ਰ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਨਹੀਂ। ਤੇ ਆਪਣੀ ਜ਼ਿੰਦਗੀ ਦੇ ਸਫ਼ਰ ਦੀ ਕਹਾਣੀ ਦੇ ਵਿੱਚ ਮੇਨ ਜਿਹੜੀ ਚੀਜ਼ ਆਉਂਦੀ ਹੈ, ਉਹ ਆਉਂਦੀ ਹੈ ਰੱਬ ਤੇ ਭਰੋਸਾ ਕਿ ਨਹੀਂ। ਠੀਕ ਆ ਜੀ। ਤੇ ਮੈਨੂੰ ਆਹ ਇੱਦਾਂ ਵੀ ਗੱਲਾਂ ਤੁਹਾਡੇ ਨਾਲ ਤਾਂ ਬਹੁਤ ਉਹ ਇੱਦਾਂ ਵੀ ਹੁੰਦੀਆਂ ਵਾ ਵੀ ਆਹ ਕਰਾਂਗੇ, ਆਹ ਕਰਾਂਗੇ। ਜਦੋਂ ਆਪਾਂ ਗੱਲ ਸ਼ੁਰੂ ਕਰਦੇ ਹਾਂ, ਕਈ ਵਾਰੀ ਚੇਤਾ ਭੁੱਲ ਜਾਂਦਾ ਵਾ। ਤੇ ਅੱਜ ਫਿਰ ਮੈਂ ਇੱਕ ਪੇਪਰ ਦੇ ਉੱਤੇ ਲਿਖ ਕੇ ਰੱਖ ਲਏ ਛੋਟੇ ਛੋਟੇ ਜਿਹੇ ਜਿੱਦਾਂ ਵੀ ਵਰਡ ਵੀ ਕੀ ਕੀ ਗੱਲਾਂ ਕਰਾਂਗੇ ਤੁਹਾਡੇ ਨਾਲ ਕਿ ਨਹੀਂ। ਤੇ ਇਸ ਕਰਕੇ ਫਿਰ ਉਹ ਯਾਦ ਆ ਜਾਂਦੀ ਗੱਲ। ਠੀਕ ਆ ਜੀ। ਤੇ ਚਲੋ ਗੱਲ ਕਰਦੇ ਹਾਂ ਸ਼ੁਰੂ। ਜਿਹੜਾ ਆਪਣੇ ਵੀਡੀਓ ਬਣਾਉਣ ਦਾ ਸ਼ੌਂਕ ਹੈ ਜੀ ਦੋਸਤੋ, ਇਹਦੇ ਬਾਰੇ ਹੁਣ ਆਪਾਂ ਕਰਾਂਗੇ ਗੱਲ ਆਉਣ ਵਾਲੇ ਟਾਈਮ ਦੇ ਵਿੱਚ ਕਿ ਨਹੀਂ, ਕਿੱਥੋਂ ਪਿਆ, ਕੌਣ ਬਣਾਉਂਦਾ ਸੀਗਾ, ਕਿੱਦਾਂ ਕਿ ਨਹੀਂ, ਇਹਦੇ ਬਾਰੇ ਵੀ ਗੱਲ ਕਰਾਂਗੇ। ਤੇ ਦੋਸਤੋ, ਜਿੱਦਾਂ ਵੀ ਗੱਲ ਕਰਦੇ ਹਾਂ ਅੱਜ ਬਾਹਰਲੇ ਦੇਸ਼ਾਂ ਦੀ, ਕਿ ਆਪਣੇ ਬਾਹਰਲੇ ਦੇਸ਼ਾਂ ਦਾ ਕਿੱਦਾਂ ਦਾ ਮਾਹੌਲ ਆ ਤੇ ਕਿੱਦਾਂ ਦੇ ਰਹਿਣ ਸਹਿਣ ਹੁੰਦੇ ਆ ਕਿ ਨਹੀਂ, ਉਹ ਜਿੰਨਾ ਵੀ ਕਿੱਦਾਂ ਦੀ ਲਾਈਫ ਆ ਕਿ ਨਹੀਂ, ਕਿਹੜੇ ਕਿਹੜੇ ਦੇਸ਼ ਦੇ ਵਿੱਚ ਵਾਹਿਗੁਰੂ ਆਪਾਂ ਨੂੰ ਲੈ ਗਏ ਆ। ਤੇ ਕਿੱਦਾਂ ਉਹਨਾਂ ਦੀਆਂ ਬੋਲੀਆਂ ਵਾ, ਕਿਸ ਤਰ੍ਹਾਂ ਦੇ ਲੋਕ ਵਾ ਕਿ ਨਹੀਂ। ਤੇ ਮੈਂ ਕਿਹਾ ਵੀ ਨਾਲ ਤੁਰੇ ਫਿਰਦੇ ਨਾਲੇ ਆਲੇ ਦੁਆਲੇ ਦਾ ਦੇਖ ਲੈਂਦੇ ਆ ਵੀ ਜਿਹੜੇ ਸੱਜਣ ਮਿੱਤਰ ਆ ਬਾਹਰ ਅੰਦਰ ਬੈਠੇ ਨਹੀਂ, ਉਹ ਆਪਾਂ ਨੂੰ ਮੌਸਮ ਦਾ ਹਾਲ। ਇਹ ਮਹੀਨਾ ਚੱਲ ਰਿਹਾ ਜੀ ਜੁਲਾਈ, 4 ਜੁਲਾਈ ਹੈ ਤੇ 2024। ਦੂਸਰਾ ਇਹ ਮੱਕੀ ਦਾ ਵਾਹਣ ਆ, ਵੱਢ ਹੋ ਗਈ ਆ ਮੱਕੀ ਤੇ ਹੁਣ ਇਹ ਝੋਨੇ ਦੀ ਤਿਆਰੀ ਹੋ ਰਹੀ ਆ। ਉਹ ਸਾਹਮਣੇ ਟਰੈਕਟਰ ਲੱਗਾ ਹੋਇਆ, ਰੂਟਾਵੇਟਰ, ਝੋਨੇ ਦੇ ਵਿੱਚ, ਝੋਨੇ ਦਾ ਕੱਦ ਹੋ ਰਿਹਾ ਜੀ। ਤੇ ਇੱਧਰ ਝੋਨਾ ਵੀ ਲੱਗ ਰਿਹਾ। ਇੱਦਾਂ ਦਾ ਇਹ ਸੀਜ਼ਨ ਆਪਣਾ ਚੱਲ ਰਿਹਾ ਜੀ, ਜੁਲਾਈ 2024 ਦਾ। ਇੰਡੀਆ, ਪੰਜਾਬ ਜੀ। ਤੇ ਜ਼ਿੰਦਗੀ ਦਾ ਸਫ਼ਰ ਫਿਰ ਦੋਸਤੋ, ਜਿੱਦਾਂ ਇੱਕ ਤਾਂ ਸਭ ਤੋਂ ਪਹਿਲਾਂ ਸ਼ੁਰੂ ਫਿਰ ਉਹ ਵਾਹਿਗੁਰੂ ਇੱਥੇ ਇਟਲੀ ਆ, ਇੱਦਾਂ ਵੀ ਇਟਲੀ ਵੀ ਦੇਖਿਆ, ਕਿਹੜੀ ਕਿਹੜੀ ਕੰਟਰੀ ਦੇਖੀ ਆ ਇਟਲੀ, ਉਸ ਤੋਂ ਬਾਅਦ ਦੇ ਵਿੱਚ ਜਰਮਨ ਵੀ ਤੇ ਫਰਾਂਸ, ਬੈਲਜੀਅਮ ਤੇ ਨੀਦਰਲੈਂਡ, ਔਰ ਨੀਦਰਲੈਂਡ ਕਹਿ ਸਕਦੇ ਹਾਂ, ਜਿੱਦਾਂ ਹੋਲੈਂਡ ਵੀ ਕਹਿ ਸਕਦੇ ਹਾਂ ਜੀ, ਤੇ ਹੋਰ ਸਪੇਨ ਤੇ ਇੱਕ ਦੋ ਹੋਰ ਕੰਟਰੀਆਂ ਸੀਗੀਆਂ, ਮੇਰੇ ਦਿਮਾਗ 'ਚ ਚੇਤਾ ਭੁੱਲ ਗਿਆ, ਇਹ ਲਿਖ ਕੇ ਰੱਖਣ ਦਾ। ਇੱਕ ਮਾਸਕੋ ਜੀ ਤੇ ਅਗਲੀ ਜਾਂ ਇੱਕ ਥਾਈਲੈਂਡ ਤੇ ਮਲੇਸ਼ੀਆ and I am Indian, so India ਵੀ। ਇੰਨਿਆਂ ਦੇਸ਼ਾਂ ਦਾ ਆਪਾਂ ਵਾਹਿਗੁਰੂ ਜੀ ਦੀ ਮਿਹਰ ਦੇ ਨਾਲ ਇੰਨੇ ਦੇਸ਼ ਲੈ ਕੇ ਗਏ ਸੀਗੇ, ਘੁਮਾਇਆ ਫਿਰਾਇਆ ਕਿ ਨਹੀਂ। ਬਾਕੀ ਗੱਲ ਸਾਂਝੀ ਕਰਦੇ ਹਾਂ। ਤੇ ਬਹੁਤ ਦੇਰ ਪਹਿਲਾਂ ਜਿੱਦਾਂ ਵੀ ਕਿਤੇ ਸੁਣਿਆ ਹੈਗਾ ਕਿਸੇ ਦੇ ਕੋਲੋਂ ਕਿ ਵਕਤ ਤੋਂ ਪਹਿਲਾਂ ਤੇ ਕਿਸਮਤ ਤੋਂ ਜ਼ਿਆਦਾ, ਇਹ ਆਪਣੇ ਹੱਥ ਵੱਸ ਨਹੀਂ ਗਾ ਕਿ ਨਹੀਂ। ਤੇ ਜਿੱਦਾਂ ਦੂਸਰਾ ਇਹ ਸ਼ਬਦ ਇਹ ਸੁਣਿਆ ਹੈਗਾ ਕਿਤੇ, ਜਗ੍ਹਾ, ਕਾਰਨ ਤੇ ਸਮਾਂ, ਇਹ ਆਪਣੇ ਆਪ ਬਣ ਜਾਂਦੇ ਆ ਕਿ ਨਹੀਂ, ਜਦੋਂ ਆਪਣਾ ਲਾਸਟ ਟਾਈਮ ਆਉਂਦਾ ਵਾ ਜ਼ਿੰਦਗੀ ਦਾ। ਜਗ੍ਹਾ, ਕਾਰਨ ਤੇ ਸਮਾਂ।
ਤੇ ਅਗਲੀ ਗੱਲ ਕਰਦੇ ਆਂ ਫਿਰ ਦੋਸਤੋ, ਇਹਨਾਂ ਦੇਸ਼ਾਂ ਦੇ ਵਿੱਚ ਆਪਾਂ ਨੂੰ ਕਾਫੀ ਹੋਰ ਦੇਸ਼ਾਂ ਦੇ ਵੀ ਲੋਕ ਮਿਲਣ ਨੂੰ ਮਿਲੇ, ਜਿਨ੍ਹਾਂ ਕਿ ਇਹਨਾਂ ਦੇ ਵਿੱਚ ਨਾਲ ਕੰਮ ਕੀਤਾ ਕਿ ਨਹੀਂ, ਤੇ ਕਿੱਦਾਂ ਕਿੱਦਾਂ ਦੇ ਬਾਹਰ ਦੇ ਜਿੱਦਾਂ ਵੀ ਆਪਣੀ ਲਾਈਫ ਆ ਕਿ ਨਹੀਂ। ਤੇ ਦੋਸਤੋ, ਫਿਰ ਇੱਕ ਹੋਰ ਗੱਲ ਸਾਂਝੀ ਕਰੀਏ ਤੁਹਾਡੇ ਨਾਲ, ਜਿਹੜੀ ਇਹ ਜਿੱਦਾਂ ਵੀ ਆਪਾਂ ਇੰਨਾ ਕੋਈ ਪ੍ਰੋਫੈਸ਼ਨਲ ਨਹੀਂ ਗੇ ਕਿ ਨਹੀਂ ਇੰਗਲਿਸ਼ ਦੇ, ਵੀ ਹਾਂ ਬਹੁਤ ਵਧੀਆ ਬੋਲ ਲੈਂਦੇ ਆ ਜਾਂ ਇਹ, ਪਰ ਥੋੜ੍ਹੀ ਬਹੁਤੀ ਇਹ ਇੱਦਾਂ ਵੀ ਸਮਝ ਲਈਦੀ ਆ ਤੇ ਸਮਝਾ ਦਈਦੀ ਆ ਕਿ ਨਹੀਂ, ਜਿੰਨੀ ਕੁ ਜੇਕਰ ਟੋਟੇ ਟਾਟੇ ਲਾ ਕੇ ਕਿ ਨਹੀਂ, ਸਾਰੇ ਜ਼ੋਰ ਜ਼ਾਰ ਜਿਹਾ ਲਾ ਕੇ। ਤੇ ਕਿਉਂਕਿ ਕਾਫੀ ਟਾਈਮ ਆਪਾਂ ਨੂੰ ਫਿਰ ਬਾਹਰ ਰਹਿਣ ਦਾ ਇਹ ਜਿੱਦਾਂ ਵੀ ਮੌਕਾ ਮਿਲਿਆ, ਤੇ ਇਹ ਸਾਰਾ ਮੌਕਾ ਜਿੱਦਾਂ ਆਪਾਂ ਤੁਹਾਡੇ ਨਾਲ ਕੱਚੇ ਬੰਦੇ ਦੀ ਜ਼ਿੰਦਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਨਹੀਂ। ਘੱਟ ਤੋਂ ਘੱਟ 22-23 ਸਾਲ ਕੱਚੇ ਬੰਦੇ ਦੀ ਜ਼ਿੰਦਗੀ ਕਿੱਦਾਂ ਦੀ ਆਪਣੇ ਬਾਹਰ ਜਿੱਦਾਂ ਬਤੀਤ ਕੀਤੀ ਕਿ ਨਹੀਂ। ਸਟੋਰੀ ਇੰਟਰਸਟਿੰਗ ਬਣੂਗੀ ਕਿ ਨਹੀਂ, ਵਧੀਆ ਵੀ, ਚੰਗੀਆਂ ਵੀ, ਮਾੜੀਆਂ ਵੀ, ਬਹੁਤ ਤਰ੍ਹਾਂ ਦੀ ਇਹ ਇੱਦਾਂ ਵੀ ਲਾਈਫ ਆਪਾਂ ਦੇਖੀ ਯਾਰ ਕਿ ਨਹੀਂ, ਮਾੜੀ ਤੋਂ ਮਾੜੀ ਵੀ ਤੇ ਵਧੀਆ ਤੋਂ ਵਧੀਆ ਵੀ। ਸੋ ਤੇ ਉਹ ਇਸ ਕਰਕੇ ਇਹ ਇੱਦਾਂ ਵੀ ਆਪਾਂ ਵਿੱਚ ਇੰਗਲਿਸ਼ ਦੇ ਵਿੱਚ ਥੋੜ੍ਹੀ ਬਹੁਤੀ ਇੱਦਾਂ ਵੀ ਗੱਲ ਕਰ ਲਈਦੀ, ਕਿਉਂਕਿ ਆਪਣੇ ਅਕਾਊਂਟ ਦੇ ਵਿੱਚ ਬਾਹਰਲੀਆਂ ਕੰਟਰੀਆਂ ਦੇ, ਬਾਹਰਲੇ ਸਟੇਟਾਂ ਦੇ ਆਹ ਇੱਦਾਂ ਵੀ ਕਾਫੀ ਸੱਜਣ ਮਿੱਤਰ ਵਾ ਕਿ ਜਿਹੜੇ ਉਹ ਇੰਗਲਿਸ਼ ਹੀ ਸਮਝਦੇ ਆ ਕਿ ਨਹੀਂ, ਆਪਣੀ ਕੋਈ ਜਿੱਦਾਂ ਵੀ ਪੰਜਾਬੀ ਨਹੀਂ ਸਮਝਦੇ। ਤੇ ਜਿਨ੍ਹਾਂ ਦੇ ਕੋਲ ਆਪਾਂ ਕੰਮ ਵੀ ਕੀਤਾ ਵਾ, ਜਿਹੜੇ ਆਪਣੇ ਬੌਸ ਵਾ ਨਾ ਕੁਛ, ਉਹ ਵੀ ਇੱਦਾਂ ਵੀ ਉਹਨਾਂ ਦੇ ਨਾਲ ਸਾਰੀ ਆਪਾਂ ਗੱਲ ਇੰਗਲਿਸ਼ ਦੇ ਵਿੱਚ ਜਿੱਦਾਂ ਵੀ ਕੀਤੀ ਹੋਈ ਆ। ਇਸ ਕਰਕੇ ਥੋੜ੍ਹਾ ਬਹੁਤਾ ਜਿੰਨਾ ਵੀ ਹੋ ਸਕਦਾ ਕਿ ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਕਿਸ ਟੌਪਿਕ ਦੇ ਉੱਤੇ ਗੱਲ ਚੱਲ ਰਹੀ ਆ। ਇਸ ਕਰਕੇ ਆਪਣਾ ਯਾਰ ਮਜ਼ਾਕ ਨਾ ਉਡਾਇਓ ਕਿ ਨਹੀਂ। ਤੇ ਬਾਹਰਲੀਆਂ ਜਿੱਦਾਂ ਵੀ, ਬਾਕੀ ਤੁਸੀਂ ਵੀ ਦੋਸਤੋ ਆਪਣੀ ਜ਼ਿੰਦਗੀ ਦਾ ਸਫ਼ਰ ਸਾਂਝਾ ਕਰ ਸਕਦੇ ਆ ਕਿ ਨਹੀਂ ਆਪਣੇ ਸਾਰਿਆਂ ਦੇ ਨਾਲ। ਮੇਰੇ ਵਰਗੇ ਬਹੁਤ ਦੋਸਤ ਹੋਣੇ ਆ ਕਿ ਨਹੀਂ, ਜਿਨ੍ਹਾਂ ਦੀ ਇੱਦਾਂ ਸਟੋਰੀ ਹੁੰਦੀ ਆ ਤੇ ਪਰ ਉਹ ਦੱਬੀਆਂ ਦੀਆਂ ਦੱਬੀਆਂ ਹੀ ਰਹਿ ਜਾਂਦੀਆਂ ਯਾਰ ਕਿ ਨਹੀਂ। ਕਈ ਆਪਾਂ ਇਲਜ਼ਾਮ ਲੈ ਕੇ ਜਿੱਦਾਂ ਜ਼ਿੰਦਗੀ ਦੇ ਚੰਗੇ ਮੰਦੇ ਉੱਦਾਂ ਹੀ ਮਰ ਜਾਂਦੇ ਆ, ਪਰ ਉਹਨਾਂ ਦੀ ਸੱਚਾਈ ਕੁਛ ਹੋਰ ਹੁੰਦੀ ਹੈ ਕਿ ਨਹੀਂ। ਆਪਾਂ ਜਿਹੜੀ ਇੱਦਾਂ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਯਾਰ ਕਿ ਨਹੀਂ। ਤੇ ਕੋਈ ਆਪਣਾ ਕਿਸੇ ਦੇ ਨਾਲ ਇੱਦਾਂ ਵੀ ਕੋਈ ਟਾਰਗੇਟ ਨਹੀਂ ਗਾ ਹੁਣ ਇਹਦੇ ਵਿੱਚ ਹੋਊਗਾ ਵੀ ਕਿਹਦੇ ਨੂੰ ਆਪਾਂ ਮੇਨ ਮੁੱਖ ਰੱਖ ਕੇ ਆਪਾਂ ਗੱਲ ਕਰ ਰਹੇ ਹਾਂ। ਨਹੀਂ, ਇਹ ਆਪਾਂ ਤੁਹਾਡੇ ਨਾਲ ਸਾਰੀ ਸਟੋਰੀ ਸਾਂਝੀ ਕਰਾਂਗੇ ਕਿ ਨਹੀਂ, ਕਿੱਦਾਂ ਉੱਧਰ ਕੱਚੇ ਬੰਦੇ ਦੀ ਜੇਲ੍ਹ ਦਾ ਹਾਲ ਵਾ।
ਤੇ ਕਿੱਦਾਂ ਦੀਆਂ ਉੱਧਰ ਜੇਲ੍ਹਾਂ ਵਾ। ਗੱਲ ਕਰਦੇ ਹਾਂ, ਹਾਂਜੀ, ਇਹ ਵੀ ਕਿਉਂਕਿ ਜ਼ਿਆਦਾ ਟਾਈਮ ਆਪਾਂ ਉੱਥੇ ਹੋਲੈਂਡ ਬਤੀਤ ਕੀਤਾ ਤੇ ਸਪੇਨ, ਕੁਛ ਟਾਈਮ ਸਪੇਨ ਤੇ ਮਲੇਸ਼ੀਆ, ਇਹਨਾਂ ਤਿੰਨਾਂ ਕੰਟਰੀਆਂ ਦੀ ਆਪਾਂ ਤੁਹਾਡੇ ਨਾਲ ਜ਼ਿੰਦਗੀ, ਜੇ ਤੁਸੀਂ ਇੱਥੋਂ ਤੱਕ ਗੱਲ ਸੁਣੀ ਹੋਊਗੀ ਤੇ ਫਿਰ ਉਹ ਬੰਦੇ ਹੈ ਇੱਦਾਂ ਵੀ ਯੈਸ ਵਾਲਾ ਬਟਨ ਨੱਪ ਦਿਓ ਪਿਆਰ ਦੇ ਨਾਲ ਕਿ ਨਹੀਂ। ਤੇ ਜਿਹੜੇ ਬੰਦੇ ਨੇ ਗੱਲ ਹੀ ਨਹੀਂ ਇੱਥੋਂ ਤੱਕ ਸੁਣੀ ਵੀ ਕੀ ਗੱਲ ਆਪਾਂ ਕਰਨੀ ਚਾਹੁੰਦੇ ਆ, ਤੇ ਉਹਨਾਂ ਨੂੰ ਤਾਂ ਫਿਰ ਪਤਾ ਨਹੀਂ ਲੱਗਣਾ ਵੀ ਚਲੋ ਕੋਈ ਗੱਲ ਨਹੀਂ, ਉਹ ਨਹੀਂ ਵੀ ਕਰਨਗੇ ਯੈਸ ਲਾਈਕ, ਤੇ ਕੋਈ ਗੱਲ ਨਹੀਂ ਕਿ ਨਹੀਂ। ਤੇ ਜੇ ਤੁਹਾਨੂੰ ਵਧੀਆ ਲੱਗਦਾ ਵਾ ਵੀ ਗੱਲ ਆਪਾਂ ਇੱਦਾਂ ਦੀਆਂ ਲੜੀ ਤੋਰੀਏ ਅੱਗੇ, ਤੇ ਯੈਸ ਵਾਲਾ ਬਟਨ ਜ਼ਰੂਰ ਨੱਪਿਓ ਕਿ ਨਹੀਂ ਪਿਆਰੇ ਦੋਸਤੋ। ਤੇ ਮੈਂ ਆਪਣਾ ਚਿਹਰਾ ਆਹ ਇਸ ਕਰਕੇ ਨਹੀਂ ਜ਼ਿਆਦਾ ਦਿਖਾਇਆ ਕਿ ਨਾ ਤਾਂ ਆਪਣਾ ਚਿਹਰਾ ਖੂਬਸੂਰਤ ਵਾ ਤੇ ਨਾ ਹੀ ਕੋਈ ਇੰਨਾ ਜ਼ਿਆਦਾ ਆਵਾਜ਼ ਦੇ ਵਿੱਚ ਜਾਂ ਸ਼ਬਦਾਂ ਦੇ ਵਿੱਚ ਵੀ ਹੈ ਕੁਛ ਦਮ ਆ ਜਾਂ ਬਣਾਉਣਿਆਂ ਦੇ। ਇਹ ਵੀ ਅੱਜ ਤੁਹਾਡੇ ਨਾਲ ਜਿੱਦਾਂ ਆਪਾਂ ਨੋਰਮਲ ਦੋਸਤਾਂ ਦੇ ਨਾਲ ਗੱਲ ਕਰਦੇ ਹਾਂ ਕਿ ਨਹੀਂ, ਇੱਥੋਂ ਤੱਕ ਫੇਰ ਵੀ ਖੁੱਲ੍ਹ ਕੇ ਗੱਲ ਕੀਤੀ ਆ। ਤੇ ਇੱਦਾਂ ਵਾਹਿਗੁਰੂ ਬਲ ਬਖਸ਼ਣ ਕਿ ਨਹੀਂ, ਫੇਰ ਹੀ ਗੱਲਬਾਤ ਇੱਦਾਂ ਕਿਸੇ ਨੂੰ ਪਤਾ ਲੱਗਦਾ ਕੋਈ ਜਾਂ ਕਈ ਬੰਦਿਆਂ ਨੇ ਹੁਣ ਅਗਾਂਹ ਜਾਣਾ ਵਾ, ਆਉਣਾ ਵਾ ਬਾਹਰ, ਕਿੱਦਾਂ ਦਾ ਆਪਾਂ ਐਕਸਪੀਰੀਅੰਸ ਆ ਵੀ ਕੀ ਕੀ ਕੰਮ ਆਪਾਂ ਉੱਧਰ ਬਾਹਰ ਸਿੱਖਿਆ। ਆਪਾਂ ਨੂੰ ਕੰਮ ਨਵੇਂ ਨਵੇਂ ਸਿੱਖਣ ਦਾ ਸ਼ੌਂਕ ਆ। ਤੁਸੀਂ ਆਪਣੀਆਂ ਵੀਡੀਓ ਵੀ ਦੇਖ ਸਕਦੇ ਆ ਕਿ ਨਹੀਂ, ਤੇ ਵੀਡੀਓ ਇੱਦਾਂ ਬਣਾਉਣ ਦਾ ਸ਼ੌਂਕ ਆ। ਤੇ ਪਰ ਜ਼ਿਆਦਾ ਨਹੀਂ ਆਪਾਂ ਇੰਨੀ ਜ਼ਿਆਦਾ ਵੀਡੀਓ ਖੁੱਲ੍ਹ ਕੇ ਬਣਾ ਸਕਦੇ, ਕਿਉਂਕਿ ਇਹਦੇ ਪਿੱਛੇ ਕਈ ਰੀਜਨ ਹਨ ਕਿ ਨਹੀਂ ਆਪਣੀ ਸਟੋਰੀ ਦੇ। ਤੇ ਪਰ ਐਂਡ ਆਫ the journey, ਤੇ ਕਿਉਂਕਿ ਆਪਣੀ ਸਟੋਰੀ ਤਾਂ ਕਦੀ ਕੰਪਲੀਟ ਹੀ ਨਹੀਂ ਹੁੰਦੀ ਕਿ ਨਹੀਂ ਜ਼ਿੰਦਗੀ ਦੀ। ਪਹਿਲਾਂ ਵੀ ਚੱਲਦੀ ਰਹਿੰਦੀ ਜ਼ਿੰਦਗੀ, ਜਿੱਦਾਂ ਬੰਦਾ ਜੀਂਦਾ ਵਾ ਤੇ ਜਦੋਂ ਬੰਦਾ ਪੂਰਾ ਹੋ ਜਾਂਦਾ ਵਾ, ਚੜ੍ਹਾਈ ਕਰ ਜਾਂਦਾ ਵਾ, ਤੇ ਸਟੋਰੀ ਤਾਂ ਉਸ ਤੋਂ ਬਾਅਦ 'ਚ ਵੀ ਬਣਦੀ ਰਹਿੰਦੀ ਹੈ ਕਿ ਨਹੀਂ। ਤੇ ਇਹ ਨਾ ਸੋਚੋ ਕਿ ਨਹੀਂ ਕੋਈ ਬੰਦਾ ਇਹਨੇ ਸੋ ਸਾਈਡ ਦੀ ਜਿੱਦਾਂ ਨਾ ਤਿਆਰੀ ਕੀਤੀ ਹੋਵੇ, ਇੱਦਾਂ ਦਾ ਕੋਈ ਆਪਣਾ ਚੱਕਰ ਨਹੀਂ ਗਾ। ਤੇ ਪਰ ਫਿਰ ਇਹਦੇ ਵਿੱਚ ਦੇਖਿਓ ਕੁਛ ਆਪਣੇ ਸੱਜਣ ਮਿੱਤਰ ਗੁੱਸਾ ਵੀ ਕਰਨਗੇ, ਰਿਸ਼ਤੇਦਾਰ, ਸੱਜਣ ਮਿੱਤਰ, ਪਰ ਉਹਨਾਂ ਨੂੰ ਗੁੱਸਾ ਤਾਂ ਨਹੀਂ ਕਰਨਾ ਚਾਹੀਦਾ ਜਿੱਥੋਂ ਤੱਕ ਆਪਣੀ ਆਸ ਹੈ ਕਿ ਨਹੀਂ। ਹਰੇਕ ਬੰਦੇ ਨੂੰ ਆਪਣੀ ਆਪਣੀ ਲਾਈਫ ਜੀਣ ਦਾ ਕਿ ਨਹੀਂ ਰਾਈਟ ਆ। ਤੇ ਬਾਕੀ ਉਤਰਾਅ ਚੜ੍ਹਾਅ ਤਾਂ ਆਉਂਦੇ ਰਹਿੰਦੇ ਆ ਜ਼ਿੰਦਗੀ ਦੇ ਵਿੱਚ ਕਿ ਨਹੀਂ, ਫਿਰ ਵੀ ਵਾਹਿਗੁਰੂ ਉੱਤੇ ਭਰੋਸਾ ਰੱਖਣਾ ਚਾਹੀਦਾ ਆਪਾਂ ਨੂੰ। ਤੇ ਆਪਾਂ ਬਚਪਨ ਤੋਂ ਇੱਦਾਂ ਵੀ ਸਾਰਿਆਂ ਧਰਮਾਂ ਦਾ ਸਤਿਕਾਰ ਕਰਦੇ ਹਾਂ ਕਿ ਨਹੀਂ? ਛੋਟੇ ਹੁੰਦਿਆਂ ਤੋਂ ਆਪਾਂ ਪਿੰਡਾਂ ਦੇ ਵਿੱਚ ਰਹਿਣ ਵਾਲੇ ਹਾਂ ਜੀ, ਤੇ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਆਲੇ ਦੁਆਲੇ ਜਗ੍ਹਾ ਤੁਹਾਨੂੰ ਪਤਾ ਹੀ ਆ ਕਿ ਨਹੀਂ, ਕਿੰਨੀਆਂ ਹੁੰਦੀਆਂ। ਸਾਰੇ ਛੋਟੇ ਹੁੰਦੇ ਜਿੱਦਾਂ ਵੀ ਕਦੀ ਉੱਥੇ ਮੱਥਾ ਟੇਕਤਾ ਵੀ ਉੱਥੇ ਵੀ ਟੇਕ ਦਿੱਤਾ। ਤੇ ਇਹ ਤੁਹਾਨੂੰ ਪਤਾ ਹੀ ਆ ਪਿੰਡਾਂ ਦੇ ਵਿੱਚ। ਤੇ ਲਾਸਟ ਇੱਦਾਂ ਵੀ ਸਾਰੇ ਧਰਮਾਂ ਦੇ ਆਪਾਂ ਨੂੰ ਦੋਸਤ ਮਿਲੇ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਹੋਰ ਕਾਫੀ ਕਿ ਨਹੀਂ। ਤੇ ਨਾਲ ਬਹਿ ਕੇ ਰੋਟੀ ਪਾਣੀ, ਜਿੱਦਾਂ ਵੀ ਕੰਮ ਦੇ ਉੱਤੇ ਤੁਹਾਨੂੰ ਪਤਾ ਹੀ ਆ ਬਾਹਰਲੀ ਲਾਈਫ ਵਿੱਚ ਕੋਈ ਉਹਦੇ ਵਿੱਚ ਜਾਂ ਧਰਮ ਜਾਂ ਜਾਤ ਪਾਤ ਇਹ ਨਹੀਂ ਆਉਂਦੀ। ਤੇ ਇਹ ਤੇ ਉਦੋਂ ਪਤਾ ਲੱਗਦਾ ਜਿੱਦਾਂ ਆਪਾਂ ਬੈਠੇ ਹਾਂ। ਮੈਂ ਤਾਂ ਇਹ ਕਈ ਵਾਰੀ ਆਪਣੇ ਹੈ ਨਾ ਵੀ ਗੱਲ ਦਿਮਾਗ ਦੇ ਵਿੱਚ ਵੀ ਆਈ, ਕਈ ਸਾਂਝੀ ਵੀ ਕੀਤੀ ਕਾਫੀ ਦੇਰ ਪਹਿਲਾਂ। ਜਿੱਦਾਂ ਵੀ ਮੰਨ ਲਓ ਆਪਾਂ ਚਾਰ ਦੋਸਤ ਵਾਂ ਕਿ ਨਹੀਂ ਬੈਠੇ ਹੋਏ, ਤੇ ਕਿਸੇ ਨੂੰ ਆਪਣੇ ਇੱਕ ਦੂਜੇ ਦੇ ਧਰਮ ਦੇ ਬਾਰੇ ਜਾਂ ਬਾਹਰਲੇ ਮੁਲਕ ਜਿੱਦਾਂ ਜਾਂ ਇੱਧਰ ਲਾ ਲਓ ਜਾਂ ਕਿਤੇ ਵੀ ਲਾ ਲਓ, ਇੱਕ ਦੂਜੇ ਦੇ ਬਾਰੇ ਨਾ ਕੋਈ ਜਾਤ ਦਾ ਪਤਾ, ਨਾ ਕੋਈ ਪਾਤ ਦਾ ਪਤਾ, ਨਾ ਕੋਈ ਧਰਮ ਦਾ ਪਤਾ ਕਿ ਨਹੀਂ। ਪਰ ਆਪਾਂ ਉਹ ਕੰਮ 'ਤੇ ਵੱਖਰੇ ਵੱਖਰੇ ਜੋ ਵੀ ਜਾਂਦੇ ਜਾਂ ਇਕੱਠੇ ਜਾਂਦੇ, ਰੋਟੀ ਪਾਣੀ ਖਾਂਦੇ ਹਾਂ, ਕੋਈ ਕਿਸੇ ਜ਼ਿਲ੍ਹੇ ਦਾ ਜਾਂ ਕੋਈ ਕਿਸੇ ਕੰਟਰੀ ਦਾ ਵਾ, ਇਹ ਥੋੜ੍ਹੀ ਪਤਾ ਵੀ ਉਹ ਕਿੱਥੋਂ, ਕੀ ਮਤਲਬ ਕਿਹਦੇ ਨਾਲ, ਕਿਹੜੀ ਚੀਜ਼ ਨਾਲ ਉਹ ਇੱਦਾਂ ਸੰਬੰਧ ਰੱਖਦਾ। ਜਦੋਂ ਆਪਾਂ ਇਹ ਦੱਸਦੇ ਹਾਂ ਵੀ ਹਾਂ ਮੈਂ ਆਹ ਵਾਂ ਜਾਂ ਮੈਂ ਆਹ ਵਾਂ ਇੱਕ ਦੂਜੇ ਨੂੰ, ਫਿਰ ਇੱਕ ਦੂਜੇ ਦੇ ਆਪਣੇ ਮਨਾਂ ਦੇ ਵਿੱਚ ਉਸ ਚੀਜ਼ ਨੂੰ ਲੈ ਕੇ ਨਫ਼ਰਤ ਪੈਦਾ ਹੋ ਜਾਂਦੀ ਹੈ ਕਿ ਨਹੀਂ। ਇੱਦਾਂ ਦਾ ਵੀ ਥੋੜ੍ਹਾ ਜਿਹਾ ਐਕਸਪੀਰੀਅੰਸ ਦੇਖਣ ਨੂੰ ਆਪਾਂ ਨੂੰ ਮਿਲਿਆ ਕਿ ਨਹੀਂ। ਜੇਕਰ ਆਪਾਂ ਜਿੱਥੇ ਕੋਈ ਇੱਕ ਦੂਜੇ ਨੂੰ ਨਹੀਂ ਦੱਸਦੇ, ਸੱਜਣ ਮਿੱਤਰ ਚਾਰ ਬੈਠੇ ਆ ਜਾਂ ਕਈਆਂ ਸਾਲਾਂ ਤੋਂ, ਮਹੀਨਿਆਂ ਤੋਂ, ਦਿਨਾਂ ਤੋਂ ਰਹਿ ਰਹੇ ਆ, ਕੋਈ ਇੱਦਾਂ ਦਾ ਮਸਲਾ ਨਹੀਂ ਹੁੰਦਾ ਕਿ ਨਹੀਂ। ਤੇ ਜਦੋਂ ਉਹ ਫਿਰ ਇੱਦਾਂ ਇੱਕ ਦੂਜੇ ਨੂੰ ਦੱਸ ਦਿੰਦੇ ਆ, ਫਿਰ ਇੱਦਾਂ ਵੀ ਵਿੱਚ ਇਹ ਆ ਜਾਂਦੀ ਚੀਜ਼ ਕਿ ਨਹੀਂ, ਕੁਛ ਨਾ ਕੁਛ। ਪਰ ਆਪਾਂ ਇਹ ਤੋਂ ਥੋੜ੍ਹਾ ਜਿਹਾ ਦੂਰ ਹਟ ਕੇ ਗੱਲ ਕਰਿਆ ਕਰਾਂਗੇ ਕਿ ਨਹੀਂ। ਤੇ ਦੱਸਿਓ ਫਿਰ ਦੋਸਤੋ, ਅੱਗੇ ਦੀ ਲਾਈਫ ਕਰੀਏ ਸ਼ੁਰੂ ਤੁਹਾਡੇ ਨਾਲ, ਕਰੀਏ ਸ਼ੇਅਰ ਕਿ ਨਹੀਂ। ਤੇ ਕਿਸੇ ਨੂੰ ਆਪਾਂ ਵਿੱਚ ਟਾਰਗੇਟ ਕਰਕੇ ਜਾਂ ਨਾਂ ਲੈ ਕੇ ਇੱਦਾਂ ਦੀ ਗੱਲਬਾਤ ਨਹੀਂ ਕਰਾਂਗੇ ਕਿ ਨਹੀਂ। ਤੇ ਜ਼ਿੰਦਗੀ ਦਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹਾਂਜੀ। ਚਲੋ ਸਹੀ ਹੈ ਫਿਰ ਦੋਸਤੋ, ਰੱਬ ਰਾਖਾ। ਮਿਲਦੇ ਹਾਂ ਫਿਰ ਜੀ ਅਗਲੀ ਵੀਡੀਓ ਦੇ ਵਿੱਚ। ਤੇ ਮੈਂ ਤੁਹਾਡਾ ਦੋਸਤ Johny Jawanda, India, Punjab. Bye bye.